ਅਮਨ ਜੀ, ਤੁਸੀਂ ਗੱਲ ਤਾਂ ਸਾਰੀ ਹਰ ਇੱਕ ਨੂੰ ਹੀ ਪਤਾ ਹੈ ਤੇ ਜਿਵੇਂ ਤੁਸੀਂ ਜਾਣਦੇ ਹੋ ਇੱਕ ਘਿਨਾਉਣੀ ਘਟਨਾ ਹੋਈ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੀ। ਜੀ। ਦੇਖੋ, ਥੋੜੇ ਦਿਨ ਪਹਿਲਾਂ ਜਦੋਂ ਮੈਨੂੰ ਪਤਾ ਲੱਗਿਆ ਤਾਂ ਸੁਣ ਕੇ ਨਾ ਦੁੱਖ ਵੀ ਲੱਗਿਆ ਤੇ ਗੁੱਸਾ ਵੀ ਬਹੁਤ ਆਇਆ, ਕਿਉਂਕਿ ਜਿਹੜੇ ਇਹ ਰੇਪ ਆ, ਗੈਂਗ ਰੇਪ ਆ, ਇਹ ਦਿਨ ਬ ਦਿਨ ਵੱਧਦੇ ਜਾ ਰਹੇ ਨੇ।
ਹੂੰ ਹੂੰ ਹੂੰ
ਇੰਨੀ ਤਾਦਾਦ ਇਹਨਾਂ ਦੀ ਵੱਧਦੀ ਜਾ ਰਹੀ ਆ, ਇਹ ਰੁਕਣ ਦਾ ਨਾਂ ਨਹੀਂ ਲੈ ਰਹੀ। ਉਹ ਭਾਵੇਂ ਦੋ ਸਾਲ ਦੀ ਬੱਚੀ ਹੋਵੇ, ਚਾਰ ਸਾਲ ਦੀ ਬੱਚੀ ਹੋਵੇ, ਨਿੱਤ ਹਰ ਰੋਜ਼ ਇੱਕ ਨਿਰਭਇਆ ਕੇਸ ਆ ਰਿਹਾ ਸਾਡੇ ਸਾਹਮਣੇ।
ਹੂੰ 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 ਹੂੰ
ਇਹਨਾਂ ਨੂੰ ਰੁਕਣ ਦੀ ਬਜਾਏ ਅੱਜ ਇਹ ਕੇਸ ਵਧਣ ਵੱਧ ਰਹੇ ਨੇ। ਇਹਦੇ ਕਾਰਨ ਇਹਦੇ ਕਾਰਨ ਇਹ ਆ ਕਿ ਸਰਕਾਰਾਂ ਸਹੀ ਇਹ ਚੀਜ਼ ਤੇ ਧਿਆਨ ਨਹੀਂ ਦੇ ਰਹੀਆਂ। ਤਾਂ ਜੇ ਕਿਤੇ ਇੱਕ ਅੱਧਾ ਦੋ ਚਾਰ ਜਣਿਆਂ ਨੂੰ ਸਜ਼ਾ, ਸਖਤ ਸਜ਼ਾ ਦਿੱਤੀ ਜਾਵੇ।
ਹੂੰ
ਦੇਖੋ, ਜਿਹੜੀ ਸਜ਼ਾ ਅੱਜ ਵੀ ਸ਼ਾਇਦ ਲੀਗਲੀ ਚੱਲ ਪਏ, ਪਰ ਅੱਜ ਉਹ ਬੱਚੀ ਦੀ ਡੈਥ ਹੋ ਚੁੱਕੀ ਆ। ਤਾਂ ਗੈਂਗ ਰੇਪ ਕੀਤਾ, ਜਦੋਂ ਗੈਂਗ ਰੇਪ ਹੋਇਆ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਉਹਨੂੰ ਕਿੰਨੀ ਘਿਨਾਉਣੀ ਉਹਨੂੰ ਮਾਰਿਆ ਗਿਆ, ਕਿਸ ਤਰੀਕੇ ਨਾਲ ਰੀੜ੍ਹ ਦੀ ਹੱਡੀ ਤੋੜਤੀ, ਉਹਦੀ ਜੀਭ ਕੱਟਤੀ।
ਹੂੰ
ਹਾਲਾਂਕਿ ਮੈਂ ਨਾ ਕੱਲ ਬਿਆਨ ਸੁਣ ਰਹੀ ਸੀ ਉਹਨਾਂ ਦਾ, ਯੂਪੀ ਸਰਕਾਰ ਦਾ, ਤਾਂ ਪ੍ਰਸ਼ਾਸਨ ਬਿਆਨ ਦੇ ਰਹੀ ਸੀ ਕਿ ਜੀਭ ਆ ਜਿਹੜੀ ਉਹਦੀ ਮਤਲਬ ਕਿ ਗਲਾ ਖਿੱਚਣ ਨਾਲ ਕੱਟੀ ਗਈ, ਉਹ ਉਹਨਾਂ ਨੇ ਨਹੀਂ ਕੀਤੀ, ਹਨਾ।
ਹੂੰ
ਤਾਂ ਦੇਖੋ, ਭਾਵੇਂ ਹੋਇਆ ਤਾਂ ਉਹਨਾਂ ਦੇ ਕਰਕੇ ਹੀ ਆ। ਜੇ ਉਹ ਕੁੜੀ ਵਿਚਾਰੀ, ਹੁਣ ਮੰਨ ਲਓ ਦੱਸੋ, ਕਹਿੰਦੇ ਬੇਟੀ ਪੜਾਓ ਬੇਟੀ ਬਚਾਓ, ਬੇਟੀਆਂ ਕਿਵੇਂ ਬਚਣਗੀਆਂ?
ਹੂੰ ਹੂੰ ਹੂੰ
ਤੁਸੀਂ ਦੱਸੋ, ਬੇਟੀਆਂ ਨਹੀਂ ਬਚ ਸਕਦੀਆਂ ਜੇ ਇਦਾਂ ਹੀ ਰੇਪ ਵੱਧ ਰਹੇ ਹਨਾ। ਅੱਜ ਉਹਨਾਂ ਉਹ ਬੱਚੀ ਨਾਲ ਹੋਇਆ, ਕੱਲ ਨੂੰ ਕਿਸ ਨਵੀਂ ਇੱਕ ਨਵੀਂ ਬੱਚੀ ਆਊਗੀ ਹਨਾ। ਜਿਹੜੇ ਉਹਨਾਂ ਨੂੰ ਬਚਾ ਰਹੇ ਨੇ, ਉਹ ਭਾਵੇਂ ਪ੍ਰਸ਼ਾਸਨ ਨੇ, ਭਾਵੇਂ ਉਧਰਲੀ ਸਰਕਾਰ ਆ, ਕੱਲ ਨੂੰ ਉਹਨਾਂ ਦੀ ਧੀ ਨਾਲ ਇਦਾਂ ਹੋ ਸਕਦਾ, ਜ਼ਰੂਰ ਹੋਵੇਗਾ।
ਹੂੰ
ਉਹ ਲਾਈਨ ਕਿਉਂਕਿ ਲੰਬੀ ਹੋ ਰਹੀ ਹੈ ਚੀਜ਼ਾਂ ਦੀ।
ਹੂੰ ਇਹ ਤੁਸੀਂ ਜਿਵੇਂ ਕਿਹਾ ਕਿ ਇਹ ਪ੍ਰਸ਼ਾਸਨ ਜਿਹੜਾ ਬਚਾ ਰਹੇ ਆ ਜਾਂ ਸਰਕਾਰ ਹੈ ਜਾਂ ਪ੍ਰਸ਼ਾਸਨ ਹੈ ਜਿਹੜੇ ਉਹਨਾਂ ਨੂੰ ਬਚਾ ਰਹੇ ਆ, ਇਹ ਜਿਹੜੇ ਇਹੋ ਜਿਹੀ ਮਾਨਸਿਕਤਾ ਦੇ, ਘਟੀਆ ਮਾਨਸਿਕਤਾ ਦੇ ਲੋਕ ਹੁੰਦੇ ਆ, ਉਹ ਉਹਨਾਂ ਦੇ ਲਈ ਇੱਕ ਕੁੜੀ ਇੱਕ ਕੁੜੀ ਨਹੀਂ ਹੁੰਦੀ, ਉਹ ਇੱਕ ਸਿਰਫ ਸਰੀਰ ਦਾ ਇੱਕ ਟੁਕੜਾ ਹੁੰਦਾ ਜਾਂ ਲੋਥੜਾ ਕਹਿ ਸਕਦੇ ਆ।
ਹੂੰ ਹੂੰ ਜੀ ਹੂੰ
ਉਹ ਹੈਵਾਨ ਹੁੰਦੇ, ਉਹਨਾਂ ਨੇ ਖਾਣਾ ਹੀ ਹੁੰਦਾ।
ਜੀ ਬਿਲਕੁਲ।
ਉਹ ਉਹ ਇਹ ਨਹੀਂ ਦੇਖਣਗੇ ਵੀ ਭਾਈ ਕੱਲ ਨੂੰ ਤੁਸੀਂ ਵੀ ਇਹ ਦਲਿਤਾਂ ਦੀ ਕੁੜੀ ਹੈ, ਇਹ ਪ੍ਰਸ਼ਾਸਨ ਦੀ ਕੁੜੀ ਹੈ, ਇਹ ਜਨਰਲ ਕੈਟਾਗਰੀ ਦੀ ਕੁੜੀ ਹੈ।
ਹੂੰ
ਉਹਨਾਂ ਦੇ ਮੂਹਰੇ ਜੋ ਆ ਜਾਊਗਾ, ਹੈਵਾਨ ਇੱਕ ਜਾਂ ਜਿਹਨੂੰ ਕਹਿੰਦੇ ਆ ਜਾਨਵਰ ਹੈ, ਜਾਨਵਰ ਨੇ ਆਪਦਾ ਖਾਣਾ ਖਾਣਾ। ਹੂੰ
ਦੇਖੋ, ਇੱਕ ਜਿਹੜੇ ਗੈਂਗ ਰੇਪ ਕਰਨ ਵਾਲੇ ਹੁੰਦੇ ਆ ਨਾ, ਪਹਿਲੀ ਗੱਲ ਨਸ਼ੇ ਨਾਲ ਲੱਤ-ਪੱਤ ਹੁੰਦੇ ਆ।
ਹੂੰ ਹੂੰ ਹੂੰ
ਇਹਨਾਂ ਜੇ ਆਪਾਂ ਧਰਮਾਂ 'ਚ ਵੰਡ ਕੇ ਕਹੀਏ ਵੀ ਇਹ ਧਰਮ ਦੀ ਕੁੜੀ ਆ, ਹਿੰਦੂ ਧਰਮ ਦੀ ਆ, ਮੁਸਲਮਾਨ ਧਰਮ ਦੀ ਕੁੜੀ ਆ ਤਾਂ ਗੈਂਗ ਰੇਪ ਹੋਇਆ, ਇਦਾਂ ਨਹੀਂ ਹੈਗਾ।
ਹੂੰ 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 ਹੂੰ
ਉਹ ਕੁੜੀ ਨੂੰ ਇੱਕ ਖਿਡੌਣਾ ਸਮਝਦੇ ਆ, ਉਹ ਯੂਜ਼ ਕਰਦੇ ਆ, ਯੂਜ਼ ਕਰਕੇ ਉਹਨੂੰ ਇੰਨੀ ਕੁ ਉਹਨਾਂ ਨਾਲ ਮਾੜਾ, ਜੋ ਮੈਂ ਇੱਕ ਕੁੜੀ ਹੋਣ ਦੇ ਨਾਤੇ, ਕਿਉਂਕਿ ਜਦੋਂ ਸਟਾਰਟਿੰਗ ਵਿੱਚ ਹੋਇਆ ਸਾਰਿਆਂ ਨੂੰ ਪਤਾ, ਮੈਂ ਪੇਜ ਤੇ ਨੰਬਰ ਪਾਤਾ ਸੀਗਾ, ਜਦੋਂ ਮੈਨੂੰ ਕਾਲਿੰਗ ਆਉਂਦੀ ਸੀਗੀ ਤਾਂ ਸ਼ਾਇਦ Punjab ਦੇ ਮੁੰਡੇ ਸੀ, ਇਹ ਤਾਂ ਫਿਰ ਯੂਪੀ ਦੇ ਆ ਹਨਾ, ਤਾਂ ਮੈਨੂੰ ਕਾਲਿੰਗ ਆਉਣੀ ਤਾਂ ਇੰਨੀ ਕੁ ਗੰਦੀ ਸ਼ਬਦਾਵਲੀ ਮੇਰੇ ਲਈ ਯੂਜ਼ ਕੀਤੀ ਜਾਂਦੀ।
ਹੂੰ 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 ਹੂੰ
ਮੈਨੂੰ ਜੇ ਮੈਨੂੰ ਵੀਡੀਓ ਕਾਲ ਆਉਂਦੀ ਤਾਂ ਨਿਊਡ ਹੋ ਕੇ ਜਮਾਂ ਹਨਾ, ਤਾਂ ਉਹ ਮੈਂ ਮੈਂ ਖੁਦ ਸਿਆ ਇਹ ਚੀਜ਼ਾਂ, ਉਹ ਬੰਦੇ ਨੂੰ ਪਤਾ ਹੁੰਦਾ ਹੈਗਾ, ਬਟ ਉਹ ਕਿਸ ਹੱਦ ਤੱਕ ਜਾ ਸਕਦੇ ਆ ਮੁੰਡੇ।
ਹੂੰ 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 ਹੂੰ
ਪਰ ਕੀ ਹੁੰਦਾ ਹੈ ਨਾ, ਅੱਜ ਕੱਲ ਸਰਕਾਰਾਂ ਜਾਂ ਹੋ ਗਈਆਂ, ਇਹ ਡਰਾਮੇਬਾਜ਼ੀ ਚੱਲ ਰਹੀ ਹੈ, ਸਭ ਕੁਝ ਡਰਾਮੇਬਾਜ਼ੀ ਹੈ ਨਾ।
ਹੂੰ ਹੂੰ
ਤਾਂ ਮੈਂ ਇਹ ਸੋਚਦੀ ਹਾਂ ਜਿੰਨਾ ਟਾਈਮ ਤੱਕ, ਹਾਂ ਹੁਣ ਦੇਖੋ ਉਹ ਯੂਪੀ ਸਰਕਾਰ ਨੇ ਜਾਂ ਉਹਨਾਂ ਦਾ ਕੋਈ ਐਕਸ਼ਨ ਨਹੀਂ ਉੱਥੇ ਲਿਆ ਗਿਆ, ਜਾਂ ਉਧਰਲੀ ਮੀਡੀਆ ਹਨਾ ਹਰ ਮੁੱਦੇ ਨੂੰ ਬੜਾ ਹਾਈਲਾਈਟ ਕਰਕੇ ਦਿਖਾਉਂਦੇ ਆ, ਹਰ ਦੇ ਘਰੇ ਜਾ ਜਾ ਕੇ ਉਹ ਹਨਾ ਕੈਮਰੇ ਲਾਉਂਦੇ ਆ, ਬਟ ਉਹ ਪੰਦਰਾਂ ਦਿਨਾਂ ਤੋਂ ਚੌਦਾਂ ਦਿਨਾਂ ਤੋਂ ਕੁੜੀ ਜ਼ਿੰਦਗੀ ਤੇ ਮੌਤ ਨਾਲ ਜੂਝ ਰਹੀ ਸੀ, ਤਾਂ ਕੀ ਕੀਤਾ ਉੱਥੇ ਹਨਾ?
ਹੂੰ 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 ਹੂੰ
ਉਹ ਇੱਕ ਦਮ ਤੋੜ ਗਈ, ਉਹ ਲੜਦੀ, ਉਹ ਲਾਸਟ ਉਹਦੀ ਵੀਡੀਓ ਤੁਸੀਂ ਦੇਖਣੀ ਆ, ਉਹਦੀ ਜੀਭ ਕੱਟੀ ਤੋਂ ਰੋ ਰੋ ਕੇ ਉਹਨੇ ਬਿਆਨ ਕੀਤਾ, ਤਾਂ ਉੱਥੇ ਕੀ ਇਨਸਾਫ ਮਿਲੂਗਾ ਉਹਨੂੰ? ਜਸਟਿਸ, ਹੁਣ ਜਸਟਿਸ ਫੋਰ ਮਨੀਸ਼ਾ ਕਹਿ ਰਹੇ ਨੇ, ਪਰ ਲੜਦੇ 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 ਹਨਾ ਕਿੰਨਾ ਕੁ ਲੜ ਲਾਂਗੇ।
ਹੂੰ ਹੂੰ
ਹੁਣ ਇੱਕ ਹੋਰ ਚੀਜ਼ ਆ, ਕੈਂਡਲ ਮਾਰਚ ਦਾ ਟਾਈਮ ਗਿਆ ਹੁਣ ਹਨਾ, ਹੁਣ ਮਸ਼ਾਲਾ ਚੱਕੋ।
ਹੂੰ
ਹਰ ਧੀ ਨੂੰ ਇੱਕ ਇੰਨਾ ਕੁ ਬਰੇਵ ਹੋਣਾ ਚਾਹੀਦਾ, ਇੰਨਾ ਕੁ ਬਰੇਵ ਬਣੋ ਆਪਦੇ ਇੱਕ ਮਤਲਬ ਮੈਂ ਸਰਕਾਰ ਨੂੰ, ਜੇ ਕੋਈ ਮਤਲਬ ਨਵੀਂ ਸਰਕਾਰ ਆਊਗੀ ਜਾਂ ਸਾਨੂੰ ਲੱਗੂਗਾ ਸਾਡੇ ਹੱਕ ਵਿੱਚ, ਧੀਆਂ ਦੇ ਹੱਕ ਵਿੱਚ ਆਊਗੀ, ਇੱਕ ਇਦਾਂ ਦਾ ਲਾਅ ਹੋਣਾ ਚਾਹੀਦਾ ਜਿਹੜਾ ਕਿ ਐਟ ਅ ਟਾਈਮ ਇੱਕ ਧੀ ਐਕਸ਼ਨ ਲੈ ਸਕੇ, ਕਿਉਂਕਿ ਸੈਲਫ ਇੱਕ ਆਪਦੀ ਲੜਾਈ ਖੁਦ ਲੜ ਸਕੇ।
ਹੂੰ
ਮੈਂ ਕਹਿੰਦੀ ਧੀਆਂ ਨੂੰ ਇਦਾਂ ਨਹੀਂ ਬਚ ਸਕਦੀਆਂ।
ਹੂੰ ਹੂੰ
ਜੇ ਆਪਾਂ ਕਵਾਂਗੇ ਅੱਜ ਜੀ ਮੈਂ ਮਤਲਬ ਬੋਲੀਆਂ ਜਾਂ ਸੋਸ਼ਲ ਮੀਡੀਆ ਤੇ ਹਰ ਥਾਂ ਤੇ ਉਹਦੀਆਂ ਫੋਟੋਆਂ ਪਈਆਂ ਨੇ, ਪਰ ਪਹਿਲਾਂ ਕਿੱਥੋਂ ਸੀ?
ਹੂੰ
ਪਹਿਲਾਂ ਕਿਉਂ ਨਹੀਂ ਆਪਾਂ ਬੋਲਦੇਗੇ ਹਨਾ?
ਹੂੰ ਹੂੰ
ਮਰਨ ਤੋਂ ਬਾਅਦ ਅੱਜ ਬੋਲ ਰਹੇ ਆ ਉਹਦੇ ਲਈ ਗਿਆ, ਪਹਿਲਾਂ ਐਕਸ਼ਨ ਕਿਉਂ ਨਹੀਂ ਲਿਆ ਗਿਆ ਇਹ ਚੀਜ਼ਾਂ ਲਈ ਗਿਆ?
ਹੂੰ
ਜਾਂ ਚਾਰ ਮਤਲਬ ਕਿੰਨੇ ਦਿਨ ਉੱਥੇ ਹਸਪਤਾਲ ਵਿੱਚ ਹਨਾ, ਉਦੋਂ ਵੀ ਤਾਂ ਪਤਾ ਸੀਗਾ ਉਹਦਾ ਗੈਂਗ ਰੇਪ ਹੋਇਆਗਾ, ਉਦੋਂ ਨਹੀਂ ਪਤਾ ਸੀ ਇਹ ਚੀਜ਼ ਦਾਗਾ।
ਹੂੰ ਮੈਂ ਇਹ ਮੁੱਦਾ ਛੇੜਨਾ ਨਹੀਂ ਚਾਹੁੰਦਾ ਸੀ, ਪਰ ਤੁਸੀਂ ਗੱਲ ਕੀਤੀ ਹੈ ਨਾ, ਤੁਹਾਡੇ ਨਾਲ ਕੀ ਕੁਛ ਹੋਇਆ, ਤੁਹਾਡੀਆਂ ਅੱਖਾਂ ਵੀ ਭਰ ਆਈਆਂ, ਗਲਾ ਵੀ ਭਰਿਆ ਆ ਹਨਾ।
ਜੀ ਜੀ
ਤੇ ਤੁਸੀਂ ਮੈਂ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ, ਇਹ ਕੁੜੀ ਸਮਾਜ ਸੇਵਾ ਕਰਦੀ ਹੈ ਤੇ ਇਹਦਾ ਨਾਮ ਕੋਈ ਪਛਾਣ ਦਾ ਮੁਹਤਾਜ ਨਹੀਂ ਹੈਗਾ। ਤੇ ਇਸ ਕੁੜੀ ਨੂੰ ਵੀ ਇਹ ਘਿਨਾਉਣੀ ਜਿਹੜੀ ਮਾਨਸਿਕਤਾ ਨਾ, ਉਹ ਇਸ ਕੁੜੀ ਨੂੰ ਵੀ ਬਹੁਤ ਵੱਡਾ ਸਾਹਮਣਾ ਕਰਨਾ ਪਿਆ। ਛੋਟੇ ਜਿਹੇ ਇਹਨਾਂ ਨੇ ਗੱਲ ਕਹੀ, ਪਰ ਮੈਂ ਇੱਕ ਅੱਜ ਪੁੱਛਣਾ ਚਾਹੁੰਦਾ, ਮੈਂ ਪਿਛਲੀ Interview ਦੇ ਵਿੱਚ ਤੁਹਾਡੇ ਨਾਲ ਕੋਈ ਗੱਲ ਨਹੀਂ ਕੀਤੀ ਸੀ ਇਸ ਇਹੋ ਜਿਹੇ ਟੌਪਿਕ ਤੇ।
ਜੀ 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 ਜੀ
ਅੱਜ ਪੁੱਛਣਾ ਚਾਹੁੰਦਾ ਵੀ ਇਹ ਮਾਨਸਿਕਤਾ, ਘਿਨਾਉਣੀ ਮਾਨਸਿਕਤਾ ਤੁਹਾਡੇ ਇਸ ਫੀਲਡ ਦੇ ਵਿੱਚ ਕਿੰਨੀ ਕੁ ਵੱਡੀ ਅੜਚਨ ਹੈ, ਕੀ ਕੀ ਤੁਹਾਨੂੰ ਫੇਸ ਕਰਨਾ ਪਿਆ?
ਹਮ ਬਹੁਤ ਵੱਡੀ, ਮੇਰੇ ਬਹੁਤ ਜ਼ਿਆਦਾ। ਮਤਲਬ ਮੈਂ ਹਰ ਇੱਕ ਪਰਸਨ ਨਾਲ ਲੜ ਸਕਦੀ ਹਾਂ, ਮੇਰੇ ਐਂਟੀ ਆ, ਮੈਂ ਉਹਨਾਂ ਨਾਲ ਲੜ ਸਕਦੀ ਹਾਂ, ਪਰ ਮੈਂ ਇਦਾਂ ਦੇ ਪਰਸਨ ਜਿਨ੍ਹਾਂ ਦੀ ਸੋਚ ਹੀ ਇੰਨੀ ਕੁ ਮੈਂਟੈਲਿਟੀ ਡਾਊਨ ਆ, ਉਹਨਾਂ ਦੀ ਸੋਚ ਇੰਨੀ ਘਟੀਆ, ਉਹ ਇੱਕ ਕੁੜੀ ਨੂੰ ਸਿਰਫ ਇੱਕ ਮਤਲਬ ਇੱਕ ਇਦਾਂ ਦਾ ਪਾਰਟ ਸਮਝਦੇ ਜਿਹੜਾ ਯੂਜ਼ ਕਰਨ ਵਾਲਾ ਪਾਰਟ ਕਹਿ ਸਕਦੇ ਆ, ਉਹ ਗੰਦਾ ਨਾ।
ਹੂੰ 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 ਹੂੰ
ਤਾਂ ਮੇਰਾ ਨੰਬਰ ਜਦੋਂ ਪੇਜ ਤੇ ਪਾਇਆ ਸੀਗਾ, ਤਾਂ ਜਦੋਂ ਮੈਂ ਮੈਂ ਉਹਨਾਂ ਨਾਲ ਫੋਨ ਚੱਕਣਾ, ਫੋਨ ਚੱਕਣ ਦੇ ਸਾਰ ਤੁਸੀਂ ਹੈਲੋ ਹਾਈ ਕੁਛ ਵੀ, ਸਿੱਧਾ ਇੰਨੀ ਗੰਦੀ ਸ਼ਬਦਾਵਲੀ ਤੁਹਾਡੇ ਲਈ ਯੂਜ਼ ਕੀਤੀ ਗਈ।
ਹੂੰ ਹੂੰ
ਮੈਂ ਮਤਲਬ ਆਪਣੀ ਲਾਈਫ ਦਾ ਇੱਕ ਡੇਢ ਸਾਲ ਹੋ ਗਿਆ ਸੇਵਾ ਕਰਦੀ, ਮੈਂ ਪਹਿਲੀ ਵਾਰੀ ਇਦਾਂ ਚੀਜ਼ਾਂ ਇਹਨਾਂ ਤੋਂ ਮੂੰਹੋਂ ਸੁਣੀ ਜਾਂ ਆਪਦੇ ਲਈ ਇਹ ਯੂਜ਼ ਹੋਣ, ਹਨਾ।
ਹੂੰ
ਤੇ ਬਟ ਬਹੁਤ ਵਾਰੀ ਮੈਂ ਪੇਜਾਂ ਤੇ ਵੀ ਪਾਤਾ, ਚਲੋ ਹੋਇਆਗਾ, ਇਨਸਾਫ ਨਹੀਂ ਮਿਲਿਆ। ਮੈਂ ਵੀ ਨੰਬਰ ਜਾ ਕੇ ਐਸਐਸਪੀ ਦਫ਼ਤਰ ਜਾ ਕੇ ਇੱਕ ਇੱਕ ਰਿਕਾਰਡਿੰਗ ਦਿੱਤੀ, ਹਨਾ, ਮੈਨੂੰ ਅੱਜ ਤੱਕ ਨਹੀਂ ਇਨਸਾਫ ਮਿਲਿਆਗਾ, ਹਨਾ।
ਹੂੰ ਹੂੰ
ਤਾਂ ਬਾਕੀ ਕੱਲ ਨੂੰ ਕੁਛ ਹੁੰਦਾ ਉਹੀ ਚੀਜ਼, ਤਾਂ ਫਿਰ ਚੀਜ਼ ਐਕਸ਼ਨ ਲੈਂਦੀ ਆ ਜੀ, ਇਹ ਕੁੜੀ ਦਾ ਸਾਥ ਦਿਓ ਜੀ, ਹਨਾ, ਆਹ ਚੀਜ਼ ਕਰੋ, ਫਿਰ ਫਿਰ ਝੰਡੇ ਚੱਕਣਗੇ।
ਹੂੰ ਹਾਂ, ਫਿਰ ਝੰਡੇ, ਹਾਂ, ਫਿਰ ਝੰਡੇ ਚੱਕ ਲੈਣੇ, ਹਾਂ।
ਫਿਰ ਝੰਡੇ ਚੱਕਣ ਦਾ ਕੀ ਫਾਇਦਾ ਜਦੋਂ ਜਿਉਂਦੀ ਕੁੜੀ ਇੱਕ ਸਬੂਤ ਦਿਖਾ ਰਹੀ ਆ, ਇੱਕ ਬੋਲ ਰਹੀ ਆ, ਉਦੋਂ ਨਹੀਂ ਸਾਥ ਦਿੱਤਾ ਉਹ ਕੁੜੀ ਦਾ, ਹਨਾ, ਜਦੋਂ ਕਿ ਵਿਦ ਪ੍ਰੂਫ।
ਹੂੰ ਹੂੰ ਹੂੰ
ਪਰ ਕਹਿੰਦੇ ਨੇ ਜਿਹਦੇ ਤੇ ਜਿੰਨਾ ਘਰੇ ਅੱਗ ਲੱਗੀ ਹੁੰਦੀ ਉਹਨੂੰ ਸੇਕ ਹੁੰਦਾ, ਦੂਜੇ ਨੂੰ ਨਹੀਂ ਹੁੰਦਾ ਗਾ, ਦੂਜੇ ਨੂੰ ਤਾਂ ਇਹ ਲੱਗਦਾ ਧੂੰਆਂ ਨਿਕਲ ਰਿਹਾ, ਹਨਾ, ਆਹ ਚੀਜ਼ਾਂ।
ਹੂੰ ਇਹੀ ਸਾਡੀ ਮਾਨਸਿਕਤਾ ਨੇ ਅੱਜ ਸਾਨੂੰ ਪਤਾ ਨਹੀਂ, ਇਹੀ ਇਹ ਜਿਹੜੀ ਮਾਨਸਿਕਤਾ ਨਾ ਵੀ ਅੱਜ ਭਾਈ ਜਿਹਨੇ ਜਿਹਦੇ ਘਰ ਅੱਗ ਲੱਗੀ ਉਹੀ ਸੇਕ ਹੈ, ਉਹ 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 ਮਾਨਸਿਕਤਾ ਅੱਜ ਦੇ ਜਿਹੜੇ ਇਹ ਵਧਣ ਦਾ ਕਾਰਨ ਹੈ ਨਾ, ਇੰਨਾ ਕ੍ਰਾਈਮ ਵੱਧ ਰਿਹਾ ਜਾਂ ਇੰਨਾ ਇੰਨਾ ਜ਼ੁਲਮ ਵੱਧ ਰਿਹਾ, ਇਹ ਵਧਣ ਦਾ ਕਾਰਨ ਹੀ ਇਹ ਹੈ।
ਹੂੰ
ਸਾਡੇ ਲੋਕ ਸਿਰਫ ਉਦੋਂ ਹੀ ਉੱਠਦੇ ਆ ਜਦੋਂ ਉਹਦੇ ਘਰ ਆਪਦੇ ਸੇਕ ਲੱਗਦਾ। ਜਦੋਂ ਅਮਨਦੀਪ ਨਾਲ ਕੁਝ ਹੁੰਦਾ ਤਾਂ ਕਹਿੰਦੇ ਯਾਰ ਵੀ ਇਹ ਤਾਂ ਐਵੇਂ ਨਾਟਕ ਕਰਦੀ ਹੈ।
ਹੂੰ
ਬਹੁਤ ਸਾਰੇ ਤੁਹਾਡੇ ਪੱਖ 'ਚ ਵੀ ਆ ਜਾਣਗੇ, ਬਹੁਤ ਸਾਰੇ ਉਲਟ ਵੀ ਆ ਜਾਣਗੇ।
ਜੀ ਬਿਲਕੁਲ
ਪਰ ਹੁਣ ਤੁਸੀਂ ਇਹ ਜਿਹੜਾ ਇੱਕ ਘਿਨਾਉਣੀ ਘਟਨਾ ਹੋਈ ਹੈ, ਇੱਕ ਹੋਰ ਹੋ ਗਈ, ਤੁਹਾਨੂੰ ਸ਼ਾਇਦ ਪਤਾ ਹੈ, ਜਾਂ ਉਹ ਉਹ ਹਜੇ ਉਸ ਕੁੜੀ ਦੀ ਲਾਸ਼ ਨੂੰ ਢਾਈ ਵਜੇ ਜਿਹੜਾ ਵੀ ਅਮਾਨਵੀ ਤਰੀਕੇ ਦੇ ਨਾਲ ਉਹਦਾ ਸੰਸਕਾਰ ਕੀਤਾ ਗਿਆ, ਫੂਕਿਆ ਗਿਆ, ਸੰਸਕਾਰ ਤਾਂ ਨਹੀਂ ਕਹਿਣਾ।
ਜੀ ਜੀ ਹੂੰ
ਉਸ ਤੋਂ ਬਾਅਦ ਇੱਕ ਹੋਰ ਖਬਰ ਹੈ ਸੋਸ਼ਲ ਮੀਡੀਆ ਤੇ ਹੀ ਹੈ ਵੀ ਬਲਰਾਮਪੁਰ ਜ਼ਿਲ੍ਹੇ ਦੀ ਇੱਕ ਕੁੜੀ, ਉਹਦੇ ਵੀ ਉਹਨੂੰ ਵੀ ਗੈਂਗ ਰੇਪ ਹੋਇਆ, ਉਹਦੇ ਵੀ ਪੈਰ ਤੋੜੇ ਗਏ, ਉਹਦੀ ਵੀ ਰੀੜ੍ਹ ਦੀ ਹੱਡੀ ਤੋੜੀ ਗਈ, ਉਹਨੂੰ ਇੰਨਾ ਚੁੱਪ ਕਰਾਉਣ ਲਈ ਉਹਨੂੰ ਇੰਨੇ ਇੰਜੈਕਸ਼ਨ ਲਾਏ ਗਏ ਬੇਹੋਸ਼ੀ ਦੇ ਸ਼ਾਇਦ, ਤੇ ਉਹ ਆਖਰ ਤੇ ਉਹ ਮਰ ਗਈ। ਇਹ ਕਿ ਤੁਸੀਂ ਕੀ ਅਪੀਲ ਕਰਨੀ ਚਾਹੁੰਦੇ ਹੋ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ, ਜਾਂ ਉਹ ਜਾਂ ਜਿਹੜਾ ਸਾਡਾ ਲਾਂਭ ਜਾਂ ਚੰਗੀ ਸੋਚਣ ਵਾਲਾ ਉਹ ਹੈ?
ਦੇਖੋ
ਹੂੰ
ਦੇਖੋ ਪਹਿਲੀ ਗੱਲ ਤਾਂ ਨਾ ਜਿਹੜਾ ਗੈਂਗ ਰੇਪ, ਮੈਂ ਪਹਿਲਾਂ ਹੀ ਤੁਹਾਨੂੰ ਦੱਸਤਾ, ਦਿਨ ਬ ਦਿਨ ਮਿੰਟ ਮਿੰਟ ਸਕਿੰਟ ਸਕਿੰਟ ਤੇ ਹੋ ਰਹੇ ਨੇ।
ਹੂੰ ਹੂੰ ਹੂੰ
ਕੁਝ ਚੀਜ਼ ਸਾਹਮਣੇ ਆ ਜਾਂਦੀ, ਕੁਝ ਚੀਜ਼ ਨਹੀਂ ਸਾਹਮਣੇ ਆਉਂਦੀ।
ਹੂੰ ਹੂੰ
ਪਰ ਸਰਕਾਰਾਂ ਨੂੰ ਮੈਂ ਕੀ ਕਹਿਣਾ ਗਾ, ਸਰਕਾਰਾਂ ਤਾਂ ਨਕੰਮੀਆਂ, ਸਰਕਾਰਾਂ ਕਰਕੇ ਤਾਂ ਇਹ ਕੁਝ ਹੋ ਰਿਹਾ ਹੈਗਾ, ਹਨਾ।
ਹੂੰ
ਤਾਂ ਮੇਨ ਤਾਂ ਹੁਣ ਤਾਂ ਜਿਹੜੀ ਅੱਜ ਦਾ ਸਮਾਜ ਆ, ਜਿਹੜੀ ਅੱਜ ਦੀ ਪਬਲਿਕ ਆ, ਹਨਾ, ਜਿਹੜੇ ਮੇਰੇ ਵਰਗੀ ਨਿਊ ਜਨਰੇਸ਼ਨ ਵਾਲੇ ਲੋਕ ਨੇ ਜਾਂ ਹਨਾ ਮੁੰਡੇ ਕੁੜੀਆਂ ਜਾਂ ਲੋਕ ਪੇਰੈਂਟਸ ਆ, ਉਹਨਾਂ ਨੂੰ ਚਾਹੀਦਾ ਉਹਨਾਂ ਨੂੰ ਚਾਹੀਦਾ ਕਿ ਆਪਦੀਆਂ ਧੀਆਂ ਨੂੰ ਇੰਨਾ ਕੁ ਸਟੈਂਡ ਕਰਨ ਕਿ ਕੱਲ ਨੂੰ ਆਪਾਂ ਮਤਲਬ ਉਹਨਾਂ ਨੂੰ ਇੰਨਾ ਕੁ ਸੈਲਫ ਡਿਫੈਂਸ ਕਰ ਦੇਣ, ਇੰਨਾ ਕੁ ਉਹਨਾਂ ਨੂੰ ਮਜ਼ਬੂਤ ਬਣਾ ਦੇਣ ਕਿ ਆਪਦੇ ਲਈ ਲੜ ਲੈਣ, ਹਨਾ, ਭਾਵੇਂ ਉੱਥੇ ਚਾਰ ਜਣੇ ਹਨ, ਕਿਉਂਕਿ ਉਹੀ ਝਾਂਸੀ ਦੀ ਰਾਣੀ ਸੀ ਰਾਣੀ ਸੀ ਜਿਹਨੇ ਜਿੱਤ ਪ੍ਰਾਪਤ ਕੀਤੀ ਸੀ।
ਹੂੰ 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 ਹੂੰ
ਮਾਈ ਭਾਗੋ ਵਰਗੀ ਆਪਣੇ Punjab ਵਿੱਚ ਇੱਥਾਂ ਦੀਆਂ ਹੋਈਆਂ, ਹਨਾ, ਤਾਂ ਆਪਾਂ ਕਿਹੜਾ ਕਿਸੇ ਨਾਲੋਂ ਘੱਟ ਆ।
ਹੂੰ
ਜੇ ਮੇਰੇ ਤੇ ਮਾੜਾ ਟਾਈਮ ਆਇਆ ਸੀ ਨਾ, ਤਾਂ ਮੈਂ ਸਟਰੋਂਗ ਵੀ ਉਹਨਾਂ ਚੀਜ਼ਾਂ ਕਰਕੇ ਹੀ ਹੋਈ ਹਾਂ। ਠੀਕ ਆ, ਜ਼ਰੂਰ ਆ ਦੁੱਖ ਹੁੰਦਾ ਹੈਗਾ, ਜਿਸ ਦਿਨ ਵੀ ਮੈਂ ਉਹ ਗੱਲ ਸੋਚ ਲੈਣੀ ਆ ਜਾਂ ਮੈਨੂੰ ਮੈਨੂੰ ਫੀਲ ਹੋ ਜਾਂਦਾ ਤਾਂ ਦੁੱਖ ਜ਼ਰੂਰ ਹੁੰਦਾ, ਬਟ ਮਜ਼ਬੂਤੀ ਹਨਾ, ਮਜ਼ਬੂਤ ਹੋਣਾ, ਚੱਟਾਨਾ ਬਣਨਾ, ਉਹ ਚੀਜ਼ਾਂ ਬਣ ਚੁੱਕੀਆਂ ਸੀ।
ਆਪਾਂ ਹੁਣ ਅੰਤ ਦੇ ਵਿੱਚ ਬਾਹਲੀ ਲੰਬੀ ਗੱਲ ਹੋ ਹੀ ਨਹੀਂ ਸਕਦੀ ਹੈ ਨਾ ਇਹ।
ਫਾਇਦਾ ਵੀ ਕੋਈ ਨਹੀਂ ਇਹ ਚੀਜ਼ਾਂ ਵਿੱਚ।
ਹਾਂ, ਮੈਂ ਅੰਤ ਦੇ ਵਿੱਚ ਸਾਰੀਆਂ ਕੁੜੀਆਂ ਨੂੰ ਇੱਕ ਅਮਨਦੀਪ ਇੱਕ ਕੁੜੀ ਹੋਣ ਦੇ ਨਾਤੇ, ਜਿਵੇਂ ਤੁਸੀਂ ਕਹਿੰਦੇ ਵੀ ਮਜ਼ਬੂਤੀ ਹੈ ਨਾ, ਵੀ ਮੈਂ ਮਜ਼ਬੂਤੀ ਹਾਸਲ ਕਰਤੀ, ਤੁਸੀਂ ਲੜ ਲੜ ਕੇ ਕਰ ਲਈ ਆਪਣੇ ਆਪ।
ਜੀ। ਹੂੰ ਹੂੰ ਜੀ ਬਿਲਕੁਲ ਬਿਲਕੁਲ
ਕੁੜੀਆਂ ਸੈਂਸਿਟਿਵ ਹੁੰਦੀਆਂ ਤੇ ਬਹੁਤ ਨਿੱਕੀ ਜਿਹੀ ਗੱਲ ਤੇ ਆਪਣੇ ਆਪ ਨੂੰ ਨਾ ਆਪਣਾ ਹੌਸਲਾ ਢਾਹ ਲੈਂਦੀਆਂ, ਆਪਣੀ ਢਹਿ ਢੇਰੀ ਹੋ ਜਾਂਦੀਆਂ ਨਾ।
ਜੀ ਜੀ ਬਿਲਕੁਲ।
ਕੁੜੀਆਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਵੀ ਕਿਵੇਂ ਉਹ ਆਪਣੇ ਆਪ ਨੂੰ ਮਜ਼ਬੂਤ ਕਰਨ?
ਦੇਖੋ, ਜਦੋਂ ਮਤਲਬ ਕੋਈ ਵੀ ਕੁੜੀ ਆ ਨਾ, ਬਿਲਕੁਲ ਹਰ ਇੱਕ ਧੀ ਆ, ਭੈਣ ਹਨਾ, ਉਹ ਇੰਨੀ ਕੁ ਸੈਂਸਿਟਿਵ ਹੁੰਦੀ ਆ, ਜਦੋਂ ਕੋਈ ਪੇਰੈਂਟਸ ਵੀ ਝਿੜਕ ਦਿੰਦਾ ਉਦੋਂ ਵੀ ਰੋ ਪੈਂਦੀ ਆ।
ਹੂੰ
ਮੇਰੇ ਨਾਲ ਵੀ ਹੁੰਦਾ ਸੀਗਾ, ਜਦੋਂ ਮੈਨੂੰ ਕੋਈ ਫੀਲ ਹੁੰਦਾਗਾ ਜਾਂ ਮੈਨੂੰ ਲੱਗਦਾ ਤਾਂ ਮੈਂ ਕਰਨਾ ਜੀ, ਮੈਂ ਰੋ ਪੈਣਾ ਹਨਾ।
ਹੂੰ ਹੂੰ
ਤਾਂ ਪਰ ਕੀ ਹੁੰਦਾਗਾ, ਰੋ ਰੋ ਕੇ ਕੁਛ ਨਹੀਂ ਹੋਣਾਗਾ। ਆਪਦੇ ਘਰਾਂ ਚੋਂ ਨਿਕਲੋ ਬਾਹਰ, ਇੰਨਾ ਕੁ ਸਟਰੋਂਗ ਬਣ ਜਾਓ ਕਿ ਤੁਹਾਨੂੰ ਕੋਈ ਤੁਹਾਡੀ ਹਵਾ ਵੱਲੀ ਨਾ ਦੇਖ ਸਕੇ ਹਨਾ।
ਹੂੰ
ਤਾਂ ਇਹ ਆਪਣੇ ਆਪ ਨੂੰ ਹੀ ਕਰਨਾ ਪੈਣਾਗਾ। ਇਹ ਨਹੀਂ ਆ ਅੱਜ ਇੱਕ ਨਿਰਭਿਆ ਹੋਰ ਮਰੀ ਆ ਹਨਾ, ਹਰ ਰੋਜ਼ ਇੱਕ ਇਦਾਂ ਦਾ ਕੇਸ ਸਾਹਮਣੇ ਆ ਰਹੇ ਨੇ, ਪਰ ਅਸੀਂ ਕੀ ਕਰਦੇ ਆ, ਕੈਂਡਲ ਲੈ ਕੇ ਕੈਂਡਲ ਲੈ ਕੇ ਚੱਲਦੇ ਆ, ਪਰ ਇਨਸਾਫ ਮਿਲਣਾ ਚਾਹੀਦਾ।
ਹੂੰ
ਮੈਂ ਨਹੀਂ ਕਹਿੰਦੀ ਉਹ ਧੀ ਨਾਲ ਬਹੁਤ ਜ਼ਿਆਦਾ ਮਾੜਾ ਹੋਇਆ। ਉਹਦੀ ਮਾਤਾ ਜੀ ਦਾ ਮੈਂ Interview ਦੇਖ ਰਹੀ ਸੀਗੀ, ਤਾਂ ਉਹਦੀ ਮਾਤਾ ਕਹਿੰਦੀ ਇੱਕ ਵਾਰੀ ਬੱਚੀ ਨੂੰ ਸਾਡੇ ਕੋਲੇ ਲੈ ਆਉਂਦੇ, ਅਸੀਂ ਹਲਦੀ ਵਗੈਰਾ ਲਾਉਣੀ ਸੀ ਹਨਾ, ਇੱਕ ਜਾਂਦੇ ਹੋਏ ਲਾਸਟ ਵਾਰੀ।
ਹੂੰ
ਉਹ ਪੇਰੈਂਟਸ ਕਿੰਨੇ ਦੁਖੀ ਆ ਹਨਾ, ਹਨਾ ਜਾਣਾ ਬਣਦਾ ਸੀਗਾ, ਪਰ ਉਹਨਾਂ ਨੇ ਉਹ ਲਾਸ਼ ਨੂੰ ਫੂਕਤਾ ਹਨਾ।
ਮਾਣ ਇੱਜ਼ਤ ਦਾ ਉਹਦਾ ਜਾਣਾ ਬਣਦਾ ਸੀ। ਹਾਂ। ਹੂੰ ਹੂੰ
ਕਿੰਨਾ ਮਤਲਬ ਕਿ ਉਹਨਾਂ ਦੇ ਅੰਦਰ ਦਰਦ ਹੀ ਨਹੀਂ, ਇਨਸਾਨੀਅਤ ਹੀ ਖਤਮ ਹੋ ਚੁੱਕੀ ਹੈਗਾ।
ਹੂੰ
ਜਿਹੜੇ ਗੈਂਗ ਰੇਪ ਵਾਲੇ ਆ, ਲੋਕ ਕਹਿੰਦੇ ਆ ਨਾ ਹਰ ਸਾਲ ਹਰ ਸਾਲ ਰਾਵਣ ਨੂੰ ਸਾੜਦੇ ਆ, ਪਰ ਰਾਵਣ ਨੇ ਤਾਂ ਸੀਤਾ ਮਾਂ ਨੂੰ ਹੱਥ ਹੀ ਨਹੀਂ ਲਾਇਆ ਸੀ।
ਹੂੰ ਹੂੰ
ਇਹ ਰਾਵਣ ਅਸਲ ਹੀ ਐਡੇ ਗੰਦੇ ਹਨਾ, ਇੰਨੇ ਗੰਦ ਜਿਹੜਾ ਹੈ ਇਹ ਆ।
ਹੂੰ
ਮੈਂ ਕਹਿੰਦੀ ਇੰਨੀ ਗੰਦੀ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ ਨਾ ਇਹਨਾਂ ਤੇ, ਮਤਲਬ ਕਿ ਇਹਨਾਂ ਨੂੰ ਪਤਾ ਲੱਗੇ ਕਿ ਵੀ ਆਉਣ ਵਾਲੀਆਂ ਦਸ ਪੁਸ਼ਤਾਂ ਵੀ ਮਤਲਬ ਕਿ ਡਰਨ ਵੀ ਐਸੀ ਸਜ਼ਾ ਹੈ, ਕਿਉਂਕਿ ਲੀਗਲੀ ਲੜ ਲਾਂਗੇ ਹਨਾ।
ਹੂੰ
ਨਿਰਭਿਆ ਕੇਸ ਸੱਤ ਸਾਲ ਬਾਅਦ, ਤੁਹਾਨੂੰ ਪਤਾ ਸੱਤ ਅੱਠ ਸਾਲ ਬਾਅਦ ਇਨਸਾਫ ਮਿਲਿਆ, ਤਾਂ ਬਟ ਠੀਕ ਹੈ, ਇੱਕ ਪੇਰੈਂਟਸ ਨੂੰ ਸ਼ਾਂਤੀ ਮਿਲ ਗਈ, ਪਰ ਉਹ ਗੱਲ ਨਹੀਂ ਬਣਦੀ ਗੀ ਹਨਾ।
ਹੂੰ ਹੂੰ ਹੂੰ
ਤੇ ਇੱਕ ਬੱਚਾ ਚਲਾ ਜਾਣਾ, ਉਹ ਉੱਨੀ ਵੀਹ ਸਾਲਾਂ ਦੀ ਸੀ ਹਨਾ ਉਹ ਭੈਣ, ਤੇ ਮਤਲਬ ਬੱਚੇ ਨੂੰ ਪੜ੍ਹਾਉਂਦਾ ਲਿਖਾਉਂਦਾ, ਮਾਂ ਪਿਓ ਵੱਡਾ ਕਰਦਾ, ਮੈਰਿਜ ਕਰਦਾ, ਤਾਂ ਕੀ ਮਿਲਦਾ ਹਨਾ?
ਹੂੰ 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 ਹੂੰ
ਆਹ ਕੁਛ ਲੋਕ ਜੰਮਣ ਤੋਂ ਪਹਿਲਾਂ ਧੀਆਂ ਨੂੰ ਹਨਾ ਮਤਲਬ ਚਾਹੁੰਦੇ ਆ, ਮੈਂ ਉਹੀ ਗੱਲ, ਡਰ ਹੁੰਦਾ ਹੈਗਾ ਹਨਾ, ਕੱਲ੍ਹ ਨੂੰ ਸਾਡੀ ਧੀ ਨਾਲ ਇਹ ਨਾ ਹੋ ਜੇ, ਸਾਡੀ ਧੀ ਨਾ ਹੋਵੇ ਹਨਾ, ਉਹ ਡਰਦੇ ਆ ਆਹ ਚੀਜ਼ਾਂ ਨਾਲ, ਉਹ ਡਰਦੇ ਆ।
ਹੂੰ ਹੂੰ ਹੂੰ। ਅਮਨ ਜੀ, ਤੁਸੀਂ ਸਾਡੇ ਚੈਨਲ ਨੂੰ ਸਮਾਂ ਦਿੱਤਾ ਤੇ ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਹੂੰ
ਤੇ ਮੇਰੀ ਗੁਜ਼ਾਰਿਸ਼ ਹੈ, ਸਾਰੇ ਦਰਸ਼ਕਾਂ ਨੂੰ ਗੁਜ਼ਾਰਿਸ਼ ਹੈ, ਸਾਰੇ ਲੋਕਾਂ ਨੂੰ ਵੀ ਗੁਜ਼ਾਰਿਸ਼ ਹੈ ਕਿ ਜਿਵੇਂ ਹੁਣੇ ਅਮਨ ਨੇ ਗੱਲ ਕੀਤੀ ਕਿ ਜਦੋਂ ਅਮਨ ਤੇ ਭੀੜ ਪਈ, ਇਹਨਾਂ ਦਾ ਸਾਥ ਨਾ ਤਾਂ ਪ੍ਰਸ਼ਾਸਨ ਨੇ ਤੇ ਨਾ ਹੀ ਕਿਸੇ ਹੋਰ ਨੇ ਦਿੱਤਾ, ਪਰ ਬਾਅਦ ਵਿੱਚ ਅਸੀਂ ਝੰਡੇ ਚੱਕੀ ਫਿਰਦੇ ਰਹਿੰਦੇ ਆ ਵੀ ਭਾਈ ਇਸ ਕੁੜੀ ਦਾ ਸਾਥ ਦਿਓ, ਇਸ ਕੁੜੀ ਦਾ, ਇਸ ਦਾ, ਇਸ ਨੂੰ ਇਨਸਾਫ ਮਿਲਣਾ ਚਾਹੀਦਾ। ਪਰ ਜ਼ਰੂਰਤ ਹੈ ਕਿ ਜਦੋਂ ਹੀ ਅਜਿਹੀ ਘਟਨਾ ਵਾਪਰਦੀ ਹੈ, ਹਨਾ, ਰੱਬ ਕਰੇ ਕੋਈ ਐਸੀ ਘਟਨਾ ਨਾ ਵਾਪਰੇ, ਜੇਕਰ ਅਸੀਂ ਅਮਨ ਵਰਗੀਆਂ ਕੁੜੀਆਂ ਦਾ ਸਾਥ ਦੇਵਾਂਗੇ ਨਾ, ਫਿਰ ਇਹ ਘਟਨਾਵਾਂ ਵੀ ਵਾਪਰਨੀਆਂ ਨਹੀਂ, ਕਿਉਂਕਿ ਫਿਰ ਪਤਾ ਲੱਗ ਜਾਣਾ ਵੀ ਭਾਈ ਹੁਣ ਲੋਕ ਲਾਮਬੰਦ ਹੋ ਗਿਆ, ਲੋਕ ਜਾਗਰੂਕ ਹੋ ਗਿਆ, ਲੋਕ ਸਾਡਾ ਬਹੁਤ ਬੁਰਾ ਕਰਨਗੇ ਅਜਿਹਾ ਜੇਕਰ ਅਸੀਂ ਸੋਚਿਆ ਵੀ। ਪਰ ਅਸੀਂ ਕਹਿੰਦੇ ਆ ਵੀ ਕੀ ਹੁੰਦਾ, ਜੋ ਕਿਸੇ ਨਾਲ ਹੋਈ ਜਾਂਦਾ ਹੋਈ ਜਾਵੇ। ਪਰ ਹੁਣ ਸਮਾਂ ਆ ਗਿਆ ਵੀ ਅਸੀਂ ਆਪਣੇ ਆਪ ਨੂੰ, ਆਪਣੀਆਂ ਧੀਆਂ ਨੂੰ, ਆਪਣੇ ਬੱਚਿਆਂ ਨੂੰ ਆਪਾਂ ਘੱਟੋ ਘੱਟ ਇੰਨੀ ਕੁ ਐਜੂਕੇਸ਼ਨ ਦਈਏ ਕਿ ਉਹ ਆਪਣਾ ਆਪਣਾ ਸੈਲਫ ਡਿਫੈਂਸ ਹੈ ਜਿਹੜਾ ਉਹ ਵਧੀਆ ਤਰੀਕੇ ਦੇ ਨਾਲ ਕਰ ਸਕਣ। ਬਾਈਫੇਸ ਚੈਨਲ ਨੂੰ ਤੁਸੀਂ ਸਾਰੇ ਦਰਸ਼ਕਾਂ ਨੇ ਬਹੁਤ ਅਨਮੁੱਲਾ ਸਮਾਂ ਦਿੱਤਾ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।